ਓਏ, ਆਰਾਮ ਨਾਲ, ਆਰਾਮ ਨਾਲ।
ਹਾਂਜੀ, ਨਮਸਕਾਰ ਜੀ। ਅੱਜ ਆਪਣੇ ਵੱਡੇ ਵੀਰ ਪੇਜੀ ਸ਼ਾਹ ਕੋਟੀ ਜੀ ਨੂੰ ਮੈਂ ਸ਼ਰਧਾਂਜਲੀ ਦੇਣ ਪਹੁੰਚੀ ਹਾਂ ਤੇ ਮੇਰਾ ਖਿਆਲ ਹੈ ਵੀ ਇਹੋ ਜਿਹਾ ਸੁਰਾਂ ਦਾ ਸਿਕੰਦਰ, ਜਿਹੜਾ ਰਾਜ ਗਾਇਕ ਹੰਸਰਾਜ ਹੰਸ ਤੇ ਸਲੀਮ ਦਾ ਉਸਤਾਦ ਹੋਵੇ, ਉਹ ਕਿਹੋ ਜਿਹਾ ਹੋ ਸਕਦਾ, ਉਹ ਸਾਰੀ ਦੁਨੀਆ ਇਮੈਜਿਨ ਕਰ ਸਕਦੀ ਹੈ। ਸੋ ਬੜਾ ਮਨ ਵੀ ਦੁਖੀ ਹੈ, ਭਰਿਆ ਮਨ ਵੀ ਹੈ ਔਰ ਹੌਸਲਾ ਦੇਣ ਵੀ ਆਈ ਹਾਂ ਆਪਣੇ ਭਤੀਜਿਆਂ ਨੂੰ, ਸਲੀਮ ਨੂੰ, ਪੇਜੀ ਨੂੰ, ਆਪਣੇ ਵੀਰ ਨੂੰ, ਹੰਸਰਾਜ ਹੰਸ ਨੂੰ। ਸੋ ਬਹੁਤ ਹੀ ਦੁੱਖ ਦੀ ਘੜੀ ਹੈ ਔਰ ਸਾਲ ਹੀ ਮਾੜਾ ਚੜ੍ਹਿਆ। ਮੈਂ ਇਹੀ ਦੁਆ ਫਿਰ ਵੀ ਅੱਗੇ ਫਿਰ ਵੀ ਰੱਬ ਅੱਗੇ ਕਰਦੀ ਹਾਂ ਕਿ ਅਗਲਾ ਸਾਲ ਸੁੱਖਾਂ ਦਾ ਚੜ੍ਹਾਈ, ਕਲਾਕਾਰਾਂ ਤੇ ਵੀ, ਕਲਾ ਜਗਤ ਤੇ ਵੀ ਤੇ ਸਮੁੱਚੀ ਦੁਨੀਆ ਨੂੰ ਖੁਸ਼ੀਆਂ, ਖੇੜੇ, ਸ਼ਾਂਤੀ ਤੇ ਤੰਦਰੁਸਤੀਆਂ ਬਖਸ਼ੇ ਮੇਰਾ ਮਾਲਕ, ਦੁਆ ਕਰਦੀ ਹਾਂ। Thank you ਜੀ।
ਇੱਕ ਤਾਂ ਮੇਰੇ ਸਿਰ ਦੇ ਉੱਤੇ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਨੇ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ। ਬੜੇ ਦੁੱਖ ਦੀ ਗੱਲ ਹੈ ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇ। ਸ਼ੁਕਰੀਆ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇੱਦਾਂ ਦੇ ਅ, ਔਰ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਔਰ ਜਿਸ ਤਰ੍ਹਾਂ ਦੀ ਗਾਇਕੀ ਸਿਖਾਈ, ਕਿਆ ਇਸ ਤਰ੍ਹਾਂ ਦੇ ਦੁਬਾਰਾ ਉਸਤਾਦ ਦੇਖਣ ਨੂੰ ਮਿਲਣਗੇ?
ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ, ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ ਜੀ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ, ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ, ਅ, ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਜ਼ਿੰਦਾ ਰੱਖਿਆ ਜਾਵੇਗਾ ਜੋ ਉਹਨਾਂ ਨੇ ਸਿਖਾਇਆ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
Thank you.
ਅੱਜ ਗੁਰੂ ਜੀ ਦਾ ਭੋਗ ਹੈ ਤੇ ਅਸੀਂ ਸਾਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਲਈ ਲੋਕ ਆਏ ਨੇ ਤੇ ਬਸ ਸਾਰੇ ਤੁਸੀਂ ਵੀ ਦੁਆ ਕਰਿਓ ਕਿ ਸਲੀਮ ਹੋਰਾਂ ਨੂੰ ਸਾਰਿਆਂ ਨੂੰ ਤੁਸੀਂ ਸਪੋਰਟ ਕਰਿਓ, ਜਿੰਨੇ ਵੀ ਮੀਡੀਆ ਵਾਲੇ, ਕਿਉਂਕਿ ਇੱਕ ਤਾਂ ਬਾਪ, ਇੱਕ ਬਹੁਤ ਵੱਡੇ ਰੁਤਬੇ ਵਾਲਾ ਬਾਪ ਜਦੋਂ ਜਾਂਦਾ, ਸਾਡੇ ਤੋਂ ਗੁਰੂ ਜੀ ਸੀ, ਤੇ ਇਹ ਬੜਾ ਔਖਾ ਹੁੰਦਾ ਕਿਸੇ ਦਾ ਵੀ ਬਾਪ ਦਾ ਸਾਇਆ ਸਿਰ ਤੋਂ ਉੱਠਣਾ। ਬਸ ਸਾਰੇ ਦੁਆ ਕਰਿਓ ਕਿ ਮਾਲਕ ਗੁਰੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ। Thank you.
ਕੁਝ ਸਿੰਗਰ ਆਏ ਨੇ, ਗੱਲਬਾਤ ਕਰਦੇ ਹਾਂ।
ਬੈਠ ਕੇ ਮੌਜਾਂ ਲੈਣ ਦਾ ਸੀਗਾ, ਕਿਉਂਕਿ ਜਿੰਨਾ ਸਲੀਮ ਹੁਣਾਂ ਨੇ ਨਾਮ ਖੱਟਿਆ, ਪੇਜੀ ਹੁਣਾਂ ਨੇ ਨਾਮ ਖੱਟਿਆ ਆ, ਔਰ ਉਹਨਾਂ ਦਾ ਇੱਕ ਸਮਾਂ ਸੀ ਖੁਸ਼ੀਆਂ ਦੇ ਵਿੱਚ ਰਹਿਣ ਦਾ, ਪਰਿਵਾਰ ਦੇ ਵਿੱਚ ਬਹਿਣ ਦਾ, ਬੱਚਿਆਂ ਦੇ ਵਿੱਚ ਬਹਿ ਕੇ ਆਨੰਦ ਲੈਣ ਦਾ। ਚਲੋ ਬਾਕੀ ਜਿੰਨੇ ਸਵਾਸ ਵਾਹਿਗੁਰੂ ਨੇ ਦਿੱਤੇ ਆ, ਲੈਣੇ ਤਾਂ ਆਪਾਂ ਉਨੇ ਹੀ ਆ। ਬਾਕੀ ਅੱਜ ਅਸੀਂ ਸਾਰੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਤੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਸਾਡੇ ਭਰਾ ਨੇ ਉਹ, ਤੇ ਤੁਹਾਡੇ ਸਾਰਿਆਂ ਦਾ ਵੀ ਸਾਥ ਚਾਹੀਦਾ ਹੈ। Thank you so much.
ਤਾਂ ਇਹ ਲਗਾਤਾਰ
ਥੋੜਾ ਰਸਤਾ ਦਿਓ।
ਹੈਲੋ।
ਆ ਉੱਪਰ ਆ, ਉੱਪਰ ਕਰਨੀ ਹੈ।
ਤੂੰ ਉੱਪਰ ਕਿਉਂ ਚਲਾ ਗਿਆ? ਇੱਥੇ ਸਹੀ ਹੋ ਤਾਂ ਰਹੀ ਸੀ।
ਥੱਲੇ ਧੁੱਪ ਆਂਦੀ ਹੈ, ਉਹਨਾਂ ਦੇਣੀ ਨਹੀਂ।
ਦੇਣ ਇੱਕ ਪੰਜਾਬ ਨੂੰ, ਪੰਜਾਬ ਕੀ ਪੂਰੇ ਹਿੰਦੁਸਤਾਨ ਨੂੰ, ਪੂਰੀ ਦੁਨੀਆ 'ਚ ਜਿੱਥੇ ਵੀ ਪੰਜਾਬੀ ਵੱਸਦੇ ਨੇ, ਉਹਨਾਂ ਦੀ ਕੰਟਰੀਬਿਊਸ਼ਨ ਇੰਨੀ ਕਿ ਇੰਨੇ ਇੰਨੇ ਫਨਕਾਰ ਪੈਦਾ ਕੀਤੇ ਨੇ ਉਹਨਾਂ ਨੇ, ਬਾਲੀਵੁੱਡ ਕੀ ਹਾਲੀਵੁੱਡ ਤੱਕ। ਸੋ ਘਾਟਾ ਤਾਂ ਉਹਨਾਂ ਦਾ ਕੋਈ ਪੂਰਾ ਨਹੀਂ ਕਰ ਸਕਦਾ, ਪਰ ਚਲੋ ਜਿਹੜਾ ਬੰਦਾ ਇੱਥੇ ਆਇਆ ਉਹਨੇ ਜਾਣਾ ਜ਼ਰੂਰ ਹੈ। ਸੋ ਅਸੀਂ ਤਾਂ ਸ਼ਰਧਾ ਦੇ ਲਾਸਟ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਪਰਮਾਤਮਾ ਉਸਤਾਦ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਭਾ- ਪਿੱਛੇ ਸਾਰੇ ਫੈਨਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਹਮੇਸ਼ਾ ਸਾਡੇ ਦਿਲਾਂ 'ਚ, ਦੁਨੀਆ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿਣਗੇ।
ਖਾਨ ਸਾਹਿਬ, ਆਖਰੀ ਮੁਲਾਕਾਤ ਕਦੋਂ ਹੋਈ ਸੀ ਤੁਹਾਡੇ ਪੂਰਨ ਸ਼ਾਹ ਕੋਟੀ ਹੋਰਾਂ ਦੇ ਨਾਲ?
ਮੇਰੀ ਲੌਂਗ ਟਾਈਮ ਪਹਿਲਾਂ, ਬਹੁਤ ਬਹੁਤ ਟਾਈਮ ਪਹਿਲਾਂ ਹੋਈ ਸੀਗੀ ਜੀ। ਮੈਂ ਥੋੜ੍ਹਾ ਜਿਹਾ ਬਾਹਰ ਵੀ ਰਹਿੰਦਾ ਕੈਨੇਡਾ, ਸੋ ਇਸ ਕਰਕੇ ਕਾਫੀ ਟਾਈਮ ਪਹਿਲਾਂ ਮੁਲਾਕਾਤ ਹੋਈ ਸੀਗੀ। ਔਰ ਪਰ ਇੱਦਾਂ ਦੀਆਂ ਰੂਹਾਂ ਹਮੇਸ਼ਾ ਦਿਲ ਦੇ ਵਿੱਚ ਹੀ ਰਹਿੰਦੀਆਂ ਨੇ।
ਠੀਕ।
ਓਕੇ, ਸਤਿ ਸ਼੍ਰੀ ਅਕਾਲ।
ਜੀ ਵੀ ਹੈ।
ਕਰ ਲਿਓ ਨਹੀਂ, ਥੋੜਾ ਜਿਹਾ ਅੱਗੇ ਹੋ ਜਾਓ ਸਰ।
ਸਰ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ ਉਸਤਾਦ ਜੀ?
ਬਲੀ ਸਾਹਿਬ, ਅੱਜ ਅੰਤਿਮ ਅਰਦਾਸ 'ਚ ਸ਼ਾਮਲ ਹੋਣ।
ਬੜਾ ਹੀ ਅ, ਦੁਖਦਾਈ ਮੌਕਾ ਹੈ ਸਾਰੇ ਸੰਗੀਤ ਉਦਯੋਗ ਦੇ ਲਈ ਕਿ ਇੱਕ ਫਾਦਰਲੀ ਫਿਗਰ ਅੱਜ ਇਸ ਜਹਾਨ ਤੋਂ ਰੁਖਸਤ ਹੋਈ ਆ। ਸੋ ਉਹਨਾਂ ਦਾ ਜਿਹੜਾ ਰੁਖਸਤ ਹੋਣ ਦਾ ਘਾਟਾ ਆ, ਉਹ ਸਿਰਫ ਉਹਨਾਂ ਦੀ ਬਾਇਓਲੋਜੀਕਲ ਫੈਮਿਲੀ ਨੂੰ ਨਹੀਂ ਹੈ, ਉਹਨਾਂ ਦੀ ਸੋਸ਼ਲ ਫੈਮਿਲੀ ਨੂੰ ਵੀ ਹੈ, ਇੰਟੈਲੈਕਚੁਅਲ ਫੈਮਿਲੀ ਨੂੰ ਵੀ ਹੈ, ਆਰਟਿਸਟਿਕ ਫੈਮਿਲੀ ਨੂੰ ਵੀ ਹੈ। ਜਿੰਨੇ ਵੀ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਸਾਰਿਆਂ ਨੂੰ ਆ। ਲੇਕਿਨ ਉਹਨਾਂ ਦੇ ਸ਼ਾਗਿਰਦ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ, ਹੰਸ ਰਾਜ ਹੰਸ ਜੀ, ਸਾਰੇ ਹੀ ਇਸ ਉਹਨਾਂ ਦੀ ਜਿਹੜੀ ਸੰਗੀਤਕ ਸੋਚ ਆ, ਉਹਨੂੰ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਫੈਲਾ ਰਹੇ ਆ। ਸੋ ਮੈਂ ਆਪ ਆਪਣੀ ਪੂਰੀ ਪੰ- ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਇਆ। ਮੇਰੇ ਤਾਂ ਬੜੇ ਹੀ ਨਿੱਜੀ ਸੰਬੰਧ ਰਹੇ, ਅਸੀਂ ਉਹਨਾਂ ਦੀ ਛਾਂ ਨੂੰ ਮਾਣਿਆ, ਉਹਨਾਂ ਦੇ ਵਿਅਕਤਿਤਵ ਨੂੰ ਨੇੜਿਓਂ ਜਾਣਿਆ। ਸੋ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਅੰਤਿਮ ਅਰਦਾਸ ਤੇ ਪਹੁੰਚੇ ਹੋ ਪੂਰਨ ਸ਼ਾਹ ਜੀ ਦੇ, ਕੀ ਕਹਿਣਾ ਚਾਹੋਗੇ?
ਅਹ ਅੰਤਿਮ ਅਰਦਾਸ ਕਹਿਣ ਨੂੰ ਦਿਲ ਨਹੀਂ ਕਰਦਾ, ਪਰ ਅਹ ਉਹ ਸੰਗੀਤ ਦੇ ਇੱਕ ਐਸੇ ਉਸਤਾਦ ਸਨ ਦਾ ਜ਼ਿੰਦਗੀ ਜਿੰਨਾ ਚਿਰ ਪੂਰੀ ਕਾਇਨਾਤ ਹੈ, ਅਹ ਸ਼ਾਹ ਕੋਟੀ ਸਾਹਿਬ ਦਾ ਜਿਹੜਾ ਸੰਗੀਤ ਦਾ ਅਸਰ ਹੈ, ਉਹ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰਹੇਗਾ। ਸੋ ਮਾਲਕ ਅੱਗੇ ਅਰਦਾਸ ਕਰਦੇ ਆ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸੂਫੀਆਨਾ ਕਲਾਮ ਦੇ ਜਿਹੜਾ ਇਹ ਜਨਮਦਾਤਾ ਸੀ, ਅੱਜ ਇਸ ਸਦੀ ਦੇ ਹੀ ਉਹਨਾਂ ਦਾ ਅੰਤ ਹੋਇਆ ਤੇ ਉਹਦੇ ਲਈ ਕੀ ਕਹਿਣਾ ਚਾਹੋ?
ਸਦੀ ਪਲਟ ਜਾਵੇ, ਸ਼ਾਇਦ ਕੋਈ ਇਹੋ ਜਿਹਾ ਫਨਕਾਰ ਆਵੇ, ਨਹੀਂ ਤਾਂ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਫਨਕਾਰ ਆਉਣੇ ਬਹੁਤ ਮੁਸ਼ਕਲ ਲੱਗਦਾ। ਸੋ ਸ਼ਾਹ ਕੋਟੀ ਸਾਹਿਬ ਇੱਕੋ ਹੀ ਸੀ, ਇੱਕੋ ਹੀ ਹੈ ਤੇ ਇੱਕੋ ਹੀ ਰਹਿਣਾ।
Thank you.
ਹਾਂਜੀ ਸਰਦਾਰ ਭਾਜੀ, ਅੱਜ ਅ, ਉਸਤਾਦ ਜੀ ਦੇ ਸ਼ਰਧਾਂਜਲੀ ਸਮਾਰੋਹ ਤੇ ਆਏ ਹੋ ਤਾਂ ਕੀ ਕਹਿਣਾ ਚਾਹੋਗੇ?
ਸਾਡੇ ਭਰਾ ਸਨ ਵੱਡੇ, ਉਹ ਉਸਤਾਦ ਭਰਾ, ਉਸਤਾਦ ਖਾਨ ਸਾਹਿਬ ਪਟਿਆਲੇ ਘਰਾਣੇ ਦੇ ਉਸਤਾਦ ਬਾਕਰ ਹੁਸੈਨ ਖਾਨ ਸਾਹਿਬ ਉਹਨਾਂ ਦੇ ਉਸਤਾਦ ਸੀ, ਮੇਰੇ ਵੀ ਉਸਤਾਦ ਸਨ। ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ ਦੇ ਵੀ ਉਸਤਾਦ ਸਨ। ਸਾਰੇ ਅਸੀਂ ਗੁਰ ਭਾਈ ਔਰ ਸਾਡੇ ਉਸਤਾਦਾਂ ਸਮਾਨ ਸੀ, ਕਿਉਂਕਿ ਵੱਡੇ ਸੀ ਸਾਰਿਆਂ ਤੋਂ। ਬੇਸ਼ੱਕ ਅਸੀਂ ਇੱਕ ਉਸਤਾਦ ਦੇ ਸ਼ਾਗਿਰਦ ਸੀ, ਪਰ ਉਹ ਉਸਤਾਦਾਂ ਵਰਗੇ ਸੀ ਸਾਡੇ, ਮੇਰੇ ਖਾਸ ਕਰਕੇ। ਮੈਂ ਤਾਂ ਬਹੁਤ ਬੱਚਾ ਉਹਨਾਂ ਸਾਹਮਣੇ। ਬਹੁਤ ਹੀ ਸੰਜੀਦਗੀ ਵਾਲੀ ਜ਼ਿੰਦਗੀ ਉਹਨਾਂ ਨੇ ਗੁਜ਼ਾਰੀ ਹੈ, ਬੜੀ ਹੀ ਸੰਜੀਦਗੀ, ਫਕੀਰਾਨਾ ਰੂਹ ਜਿਹਨੂੰ ਕਹਿ ਸਕਦੇ ਹਾਂ। ਇਹ ਸਾਡੇ ਪਟਿਆਲੇ ਘਰਾਣੇ ਦੇ ਚਿਰਾਗ ਸੀ, ਰੌਸ਼ਨ ਚਿਰਾਗ। ਇਹਨਾਂ ਤੋਂ ਪਹਿਲਾਂ ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ, ਉਹ ਪਟਿਆਲੇ ਘਰਾਣੇ ਦੇ ਸੀ, ਉਹ ਗਏ। ਫਿਰ ਉਸਤਾਦ ਸਰਦੂਲ ਸਿਕੰਦਰ ਸਾਹਿਬ, ਉਹ ਵੀ ਉਸੇ ਘਰਾਣੇ ਨਾਲ ਵਾਬਸਤਗੀ ਉਹਨਾਂ ਦੀ ਸੀ। ਬਹੁਤ ਮਿਹਨਤ ਮੁਸ਼ੱਕਤ ਕੀਤੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਔਰ ਮਿਹਨਤ ਹੀ ਆਪਣੇ ਸ਼ਾਗਿਰਦਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਸਿਖਾਈ। ਫਿਰ ਉਹਨਾਂ ਦਾ ਰੌਸ਼ਨ ਚਿਰਾਗ ਮਾਸਟਰ ਸਲੀਮ, ਤੇਜੀ ਸ਼ਾਹਕੋਟੀ, ਉਹਨਾਂ ਨੇ ਬਹੁਤ ਨਾਮ ਕੀਤਾ। ਔਰ ਸ਼ਾਗਿਰਦਾਂ ਵਿੱਚੋਂ ਜਨਾਬ ਹੰਸਰਾਜ ਹੰਸ, ਜੱਸੀ ਗੁਰਦਾਸਪੁਰੀਆ, ਸਾਬਰ ਕੋਟੀ ਸਾਹਿਬ, ਬਹੁਤ ਵੱਡੇ ਵੱਡੇ ਨਾਮ ਉਹਨਾਂ ਨੇ ਇਸ ਇੰਡਸਟਰੀ ਨੂੰ ਦਿੱਤੇ। ਜਾਣਾ ਹਰ ਇੱਕ ਨਹੀਂ ਆ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਬਹੁਤ ਹੀ ਸੰਜੀਦਗੀ ਔਰ ਫਕੀਰਾਨਾ ਜ਼ਿੰਦਗੀ ਉਹਨਾਂ ਨੇ ਗੁਜ਼ਾਰੀ। ਅੱਲਾਹ ਪਾਕ ਉਹਨਾਂ ਨੂੰ ਜੰਨਤ ਨਸੀਬ ਕਰੇ, ਕਰਬੜ ਕਰਬੜ ਸਕੂਨ ਉਹਨਾਂ ਨੂੰ, ਜਿਹੜੀ ਉਹਨਾਂ ਦੀ ਅਗਲੀ ਜ਼ਿੰਦਗੀ ਆ ਉਹ ਉਹ ਇਹੋ ਜਿਹੀ ਹੋਵੇ ਸਕੂਨ ਵਾਲੀ, ਜਿਹੋ ਜਿਹੀ ਸਕੂਨ ਵਾਲੀ ਜ਼ਿੰਦਗੀ ਉਹ ਇੱਥੋਂ ਗੁਜ਼ਾਰ ਕੇ ਗਏ। ਤੇ ਇਹ ਘਾਟਾ ਜਿਹੜਾ ਇੰਡਸਟਰੀ ਵਾਸਤੇ ਤਾਂ ਹੈ ਹੀ ਹੈ, ਪਰ ਜਿਹੜਾ ਇਸ ਪਰਿਵਾਰ ਲਈ, ਕਿਉਂਕਿ ਹਲੇ ਹੋਰ ਉਹ ਸਿਖਾ ਰਹੇ ਸੀ ਬੱਚਿਆਂ ਨੂੰ, ਨਵੇਂ ਨਵੇਂ ਬੱਚਿਆਂ ਨੂੰ ਉਹ ਨਵੀਆਂ ਲੀਹਾਂ ਤੇ ਪਾ ਰਹੇ ਸੀ ਸੰਗੀਤ ਦੀਆਂ ਤੇ। ਤੇ ਖੈਰ, ਉਹਨਾਂ ਦੇ ਦੱਸੇ ਹੋਏ, ਉਹਨਾਂ ਦੇ ਚਲਾਏ ਹੋਏ ਨਕਸ਼ੇ ਕਦਮ ਜਿਹੜੇ ਨੇ ਉਹ ਬਰਕਰਾਰ ਰਹਿਣਗੇ, ਤੇ ਉਹਨਾਂ ਦੀਆਂ ਯਾਦਾਂ ਉਹਨਾਂ ਦੇ ਸ਼ਾਗਿਰਦਾਂ ਵਿੱਚੋਂ, ਉਹਨਾਂ ਦੀਆਂ ਕੰਪੋਜੀਸ਼ਨਾਂ ਵਿੱਚੋਂ, ਉਹਨਾਂ ਦੇ ਗਾਣਿਆਂ ਵਿੱਚੋਂ ਹਮੇਸ਼ਾ ਜਿਹੜੀਆਂ ਸਾਨੂੰ ਇੱਕ ਨਵੀਂ ਰਾਹ ਦਿਖਾਉਂਦੀਆਂ ਰਹਿਣਗੀਆਂ।
ਨਾਮ ਬਣਾਇਆ ਔਰ ਬੜੇ ਕਲਾਕਾਰਾਂ ਨੂੰ ਜਿਹੜਾ ਅੱਜ ਉਸਤਾਦ ਵੀ ਉਹ ਬਣਾ ਗਏ ਨੇ, ਸਭ ਦੇ ਉਸਤਾਦ ਸੀ। ਕਿਵੇਂ ਵੇਖਦੇ ਹੋ ਅਜਿਹਾ ਹੋਣਾ, ਉਹਨਾਂ ਦਾ ਤੁਰ ਜਾਣਾ, ਔਰ ਉਸ ਤੋਂ ਬਾਅਦ ਕੀ ਲੱਗਦਾ ਕਿ ਮਿਊਜ਼ਿਕ ਇੰਡਸਟਰੀ ਨੂੰ ਕਿੱਡਾ ਕੁ ਘਾਟਾ ਹੈ?
ਉਸਤਾਦ ਪੂਰਨ ਸ਼ਾਹਕੋਟੀ ਜੀ ਕਲਾਕਾਰੀ 'ਚ ਇੱਕ ਮੈਂ ਸਮਝਦਾ ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ। ਬਹੁਤ ਵੱਡੇ ਇਨਸਾਨ ਸੀ। ਉਹਨਾਂ ਨੇ ਬਹੁਤ ਤਕੜੇ ਤਕੜੇ ਕਲਾਕਾਰਾਂ ਨੂੰ ਤਿਆਰ ਕੀਤਾ ਦੇਸ਼ 'ਚ।
ਉਹਨਾਂ ਦੀ ਕਲਾਕਾਰੀ ਦਾ ਸਿੱਕਾ ਦੇਸ਼ ਵਿਦੇਸ਼ ਵਿੱਚ, ਪਾਕਿਸਤਾਨ ਤੱਕ ਲੋਕ ਮੰਨਦੇ ਸੀ ਉਹਨਾਂ ਨੂੰ ਉਸਤਾਦ। ਬੜੇ ਸੰਗੀਤ ਪ੍ਰਤੀ ਸਮਰਪਿਤ ਇਨਸਾਨ ਸੀ। ਬਹੁਤ ਘੱਟ ਲੋਕ ਹੁੰਦੇ ਆ। ਉਸਤਾਦ ਪੂਰਨ ਸ਼ਾਹਕੋਟੀ ਜੀ ਸੰਗੀਤ ਨੂੰ ਸਮਰਪਿਤ ਸੀ। ਉਹਨਾਂ ਨੇ ਜ਼ਿੰਦਗੀ 'ਚ ਦੁਨਿਆਵੀ ਐਸ਼ੋ ਆਰਾਮ ਨੂੰ ਤਿਆਗਿਆ ਤੇ ਮਿਊਜ਼ਿਕ ਲਈ, ਕਲਾ ਵਾਸਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾਈ। ਉਹਨਾਂ ਦੇ ਜਾਣ ਦੇ ਨਾਲ ਜਲੰਧਰ ਨੂੰ ਨਹੀਂ, ਸਾਡੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਉਹਨਾਂ ਦੇ ਜਾਣ ਦਾ ਸਾਨੂੰ ਸਭ ਨੂੰ ਬਹੁਤ ਦੁੱਖ ਆ। ਗੁਰੂ ਮਹਾਰਾਜ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਿੱਛੇ ਪਰਿਵਾਰ ਹੈ ਉਹਨਾਂ ਦਾ, ਉਹ ਵੀ ਬੜੇ ਸਮਰਪਿਤ ਲੋਕ ਆ। ਉਹਨਾਂ ਦਾ ਬੇਟਾ ਮਾਸਟਰ ਸਲੀਮ ਜੀ, ਉਹ ਵੀ ਬੜੀ ਸੇਵਾ ਕਰ ਰਹੇ ਪੰਜਾਬ ਦੀ ਸੰਗੀਤ ਜਗ ਜਗਤ ਦੀ। ਗੁਰੂ ਮਹਾਰਾਜ ਉਹਨਾਂ ਨੂੰ ਵੀ ਜਿਹੜਾ ਹੋਰ ਚੜ੍ਹਦੀ ਕਲਾ 'ਚ ਰੱਖਣ, ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਰ ਲਿਓ ਨੀਸ਼, ਥੋੜਾ ਜਿਹਾ ਅੱਗੇ ਹੋ ਜਾਓ ਸਰ।
ਸਰ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ ਉਸਤਾਦ ਜੀ?
ਬਲੀ ਸਾਹਿਬ, ਅੱਜ ਅੰਤਿਮ ਅਰਦਾਸ 'ਚ ਸ਼ਾਮਲ ਹੋਣ।
ਬੜਾ ਹੀ ਦੁਖਦਾਈ ਮੌਕਾ ਹੈ ਸਾਰੇ ਸੰਗੀਤ ਉਦਯੋਗ ਦੇ ਲਈ ਕਿ ਇੱਕ ਫਾਦਰਲੀ ਫਿਗਰ ਅੱਜ ਇਸ ਜਹਾਨ ਤੋਂ ਰੁਖਸਤ ਹੋਈ ਆ। ਤਾਂ ਉਹਨਾਂ ਦਾ ਜਿਹੜਾ ਰੁਖਸਤ ਹੋਣ ਦਾ ਘਾਟਾ ਆ, ਉਹ ਸਿਰਫ ਉਹਨਾਂ ਦੀ ਬਾਇਓਲੋਜੀਕਲ ਫੈਮਿਲੀ ਨੂੰ ਨਹੀਂ ਹੈ, ਉਹਨਾਂ ਦੀ ਸੋਸ਼ਲ ਫੈਮਿਲੀ ਨੂੰ ਵੀ ਹੈ, ਇੰਟੈਲੈਕਚੁਅਲ ਫੈਮਿਲੀ ਨੂੰ ਵੀ ਹੈ, ਆਰਟਿਸਟਿਕ ਫੈਮਿਲੀ ਨੂੰ ਵੀ ਹੈ। ਜਿੰਨੇ ਵੀ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਸਾਰਿਆਂ ਨੂੰ ਆ। ਲੇਕਿਨ ਉਹਨਾਂ ਦੇ ਸ਼ਾਗਿਰਦ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ, ਹੰਸ ਰਾਜ ਹੰਸ ਜੀ, ਸਾਰੇ ਹੀ ਇਸ ਉਹਨਾਂ ਦੀ ਜਿਹੜੀ ਸੰਗੀਤਕ ਸੋਚ ਆ, ਉਹਨੂੰ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਫੈਲਾ ਰਹੇ ਆ। ਸੋ ਮੈਂ ਆਪ ਆਪਣੀ ਪੂਰੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਇਆ। ਮੇਰੇ ਤਾਂ ਬੜੇ ਹੀ ਨਿੱਜੀ ਸੰਬੰਧ ਰਹੇ, ਅਸੀਂ ਉਹਨਾਂ ਦੀ ਛਾਂ ਨੂੰ ਮਾਣਿਆ, ਉਹਨਾਂ ਦੇ ਵਿਅਕਤਿਤਵ ਨੂੰ ਨੇੜਿਓਂ ਜਾਣਿਆ। ਸੋ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਬਹੁਤ ਦੁੱਖ ਦੀ ਘੜੀ ਹੈ ਜੀ ਸਾਡੇ ਸਾਰਿਆਂ ਦੇ ਲਈ, ਸਾਰੇ ਸੰਗੀਤ ਜਗਤ ਦੇ ਲਈ, ਖਾਸ ਤੌਰ ਤੇ ਮੇਰੇ ਲਈ, ਕਿਉਂਕਿ ਮੈਂ ਮੇਰਾ ਸਲੀਮ ਦੇ ਨਾਲ ਔਰ ਪੂਰੇ ਪਰਿਵਾਰ ਦੇ ਨਾਲ ਬਹੁਤ ਇੱਕ ਗੂੜਾ ਰਿਸ਼ਤਾ ਰਿਹਾ ਹੈ। ਮੇਰੇ ਫਾਦਰ ਸਾਹਿਬ ਦਾ ਸ਼ਾਹਕੋਟੀ ਸਾਹਿਬ ਦੇ ਨਾਲ ਬਹੁਤ ਪੁਰਾਣਾ ਇੱਕ ਸੰਬੰਧ ਰਿਹਾ ਤੇ ਇਸ ਸਾਲ ਮੇਰੇ ਫਾਦਰ ਸਾਹਿਬ ਵੀ ਸਾਨੂੰ ਛੱਡ ਕੇ ਚਲੇ ਗਏ ਤਿੰਨ ਮਹੀਨੇ ਪਹਿਲਾਂ, ਤੇ ਹੁਣ ਅੰਕਲ ਜੀ ਵੀ ਚਲੇ ਗਏ, ਤੇ ਸਾਡੇ ਲਈ ਬਹੁਤ ਹੀ ਦੁਖਦਾਈ ਸਾਲ ਰਿਹਾ। ਤੇ ਹੋਰ ਵੀ ਕਈ ਲੋਕ, ਭੱਲਾ ਸਾਹਿਬ ਗਏ, ਰਾਜਵੀਰ ਜਵੰਦਾ, ਬਹੁਤ ਬਹੁਤ ਮਤਲਬ ਟ੍ਰੈਜਿਕ ਈਅਰ ਰਿਹਾ ਇਹ ਸੰਗੀਤ ਜਗਤ ਦੇ ਲਈ ਵੀ ਕਹਿ ਸਕਦੇ ਹਾਂ। ਤੇ ਅ, ਪਰਮਾਤਮਾ ਬਸ ਇਹੀ ਕਰੇ ਕਿ ਅਗਲਾ ਸਾਲ ਖੁਸ਼ੀਆਂ ਨਾਲ ਭਰਿਆ ਹੋਏ ਸਾਰਿਆਂ ਦੇ ਲਈ। ਔਰ ਅ, ਬਾਕੀ ਸਲੀਮ ਦੇ ਪਰਿਵਾਰ ਦੇ ਅਸੀਂ ਨਾਲ ਹੀ ਖੜੇ ਹਾਂ ਹਮੇਸ਼ਾ, ਭਰਾ ਹੈ ਸਾਡਾ ਉਹ। ਔਰ ਇਸ ਦੁੱਖ ਦੀ ਘੜੀ 'ਚ ਪਰ- ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਮੇਰੇ ਵੱਲੋਂ ਇੰਨਾ ਹੀ ਮੈਂ ਕਹਿਣਾ ਚਾਹੂੰਗਾ। ਵਾਹਿਗੁਰੂ।
ਠੀਕ।
ਜੀ, ਅ, ਜੈਜ਼ੀ ਭਾਜੀ, ਅੱਜ ਉਸਤਾਦ ਜੀ ਦੀ ਅ, ਅੰਤਿਮ ਅਰਦਾਸ ਤੇ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਅ, ਬਸ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਤਾਂ ਹੈਗਾ ਹੀ ਹੈਗਾ, ਅ, ਖਾਸ ਕਰਕੇ ਉਹਨਾਂ ਦੀ ਫੈਮਿਲੀ ਨੂੰ। ਇੱਕ ਬਾਪ ਦਾ ਜਾਣਾ ਅ, ਬਹੁਤ ਸੈਡਨੈਸ ਹੁੰਦੀ ਆ। ਮੇਰੇ ਮਾਂ ਪਿਓ ਦੋਨੋਂ ਹੀ ਮੈਂ ਗਵਾ ਚੁੱਕਾ, ਸੋ ਭਾਵੇਂ ਇੰਨੇ ਸਾਲ ਹੋ ਗਏ ਲੇਕਿਨ ਕੋਈ ਦਿਨ ਲੰਘਦਾ ਨਹੀਂ ਜਿੱਥੇ ਉਹਨਾਂ ਨੂੰ ਮਿਸ ਨਹੀਂ ਕਰਦੇ। ਸੋ ਇਹ ਪਰਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਇਹ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਲੇਕਿਨ ਉਹਨਾਂ ਦਾ ਨਾਂ ਕਦੇ ਵੀ ਦੁਨੀਆ 'ਚ ਮਿਟ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਇੰਨੇ ਅ, ਜਿਹੜੇ ਚੇਲੇ ਨੇ, ਅ, ਜਿਹੜੇ ਉਹਨਾਂ ਨੂੰ ਉਸਤਾਦ ਮੰਨਦੇ ਨੇ, ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਅ, ਉਹਨਾਂ ਨੇ ਨਾਂ ਕੀਤਾ। ਸੋ ਨਾਂ ਕਦੇ ਮਰ ਨਹੀਂ ਸਕਦਾ, ਪਰ ਹਾਂ ਫਿਜ਼ੀਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਗੱਲਾਂ ਨਹੀਂ ਕਰ ਸਕਦੇ। ਤੇ ਅ, ਬਸ ਇਸੇ ਕਰਕੇ ਇੱਥੇ ਆਏ ਹਾਂ ਜੀ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਹ ਅ, ਸ਼ਕਤੀ ਦੇਵੇ ਸਹਿਣ। ਲੇਕਿਨ ਜੱਜੀ
ਜੈਜ਼ੀ ਭਾਈ, ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇੱਦਾਂ ਦੇ ਲੋਸਸ ਦੇਖਣ ਨੂੰ ਮਿਲ ਰਹੇ ਨੇ, ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ?
ਅ, ਦੇਖੋ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ। ਅ, ਕਬੱਡੀ ਪਲੇਅਰਾਂ ਦੀ ਵੀ ਕਿੰਨੀ ਡੈਥ ਹੋਈ ਆ, ਬਾਡੀ ਬਿਲਡਰ ਘੁੰਮਣ ਸਾਹਿਬ ਦੇਖੋ ਕਿੰਨੇ ਯੰਗ ਏਜ ਦੇ ਵਿੱਚ ਉਹ ਵੀ ਆ, ਤੇ ਕਲਾਕਾਰ ਰਾਜਵੀਰ ਜਵੰਦਾ ਜਾਂ ਹੋਰ ਕਿੰਨੇ ਨੇ, ਬਹੁਤ ਸਾਰੇ ਗਏ ਨੇ। ਸੋ ਬਹੁਤ ਮਾੜਾ ਸਾਲ ਇਹ ਅ, ਗਿਆ ਜੀ ਇੰਡਸਟਰੀ ਦੇ ਲਈ ਵੀ, ਬਾਕੀ ਵੀ, ਅ, ਕਿਉਂਕਿ ਜਿੱਦਾਂ ਮੈਂ ਕਿਹਾ ਵੀ ਇੱਕ ਕਲਾਕਾਰ ਦੇ ਨਾਲ ਘੱਟੋ ਘੱਟ ਦਸ ਪੰਦਰਾਂ ਘਰ ਚੱਲਦੇ ਨੇ, ਹੈ ਨਾ। ਸੋ ਮਾਲਕ ਅੱਗੇ ਅਰਦਾਸ ਹੀ ਹੈ ਜੀ, ਬੇਨਤੀ ਕਰ ਸਕਦੇ ਵੀ ਆਪਾਂ ਅ, ਜਿਹੜਾ ਅਗਲਾ ਸਾਲ ਹੈ, ਨਵਾਂ ਸਾਲ ਆਉਣ ਵਾਲਾ, ਸਾਰਿਆਂ ਲਈ ਖੁਸ਼ੀਆਂ ਦੇ ਖੇੜਿਆਂ ਭਰਿਆ ਹੋਵੇ ਔਰ ਜਿਹੜੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਨੇ ਉਹ ਤੋਂ ਪਰੇ ਰਹਿਣਾ ਚਾਹੀਦਾ, ਬਸ ਪੋਜ਼ੀਟਿਵ ਪਿਆਰ ਵੰਡਣਾ ਚਾਹੀਦਾ, ਪਿਆਰ ਵੰਡੋ ਤੇ ਮਾਲਕ।